SarDarni Voice two point five YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਗਾਲ੍ਹ ਨਹੀਂ ਕੱਢਣੀ। ਹੁਸ਼ਿਆਰਪੁਰ ਦੇ ਕਸਬੇ ਟਾਂਡੇ ਦਾ ਪਿੰਡ ਘੋੜੇਵਾਹ ਸੰਤਾਲੀ ਤੋਂ ਪਹਿਲਾਂ ਮੁਸਲਮਾਨ ਰਾਜਪੂਤਾਂ ਦਾ ਮਸ਼ਹੂਰ ਪਿੰਡ ਸੀ। ਇਹਦੇ ਨੇੜੇ ਨੇੜੇ ਗੜ੍ਹੀ, ਕੰਧਾਲਾ ਜੱਟਾਂ, ਦਰਿਆ, ਬਾਬਕ, ਜੋੜਾ ਤੇ ਬਘਿਆੜੀ ਆਦਿ ਪਿੰਡ ਨੇ। ਇਸ ਇਲਾਕੇ 'ਚ ਸਭ ਨਾਲੋਂ ਜ਼ਿਆਦਾ ਟੌਰ ਘੋੜੇਵਾਹ ਵਾਲੇ ਜ਼ੈਲਦਾਰ ਦੀ ਹੁੰਦੀ ਸੀ। ਉਹਨੇ ਥਾਣੇਦਾਰ ਨੂੰ ਆਖਿਆ ਹੋਇਆ ਸੀ, ਜੇ ਮੇਰੇ ਕੋਲੋਂ ਮਸਲਾ ਹੱਲ ਨਾ ਹੋਵੇ ਤਾਂ ਤੂੰ ਉਦੋਂ ਮੇਰੀ ਜੇਲ੍ਹ ਵਿੱਚ ਦਾਖ਼ਲ ਹੋਣਾ ਏ। ਉਸ ਜ਼ੈਲਦਾਰ ਦੀਆਂ ਗੱਲਾਂ ਬਜ਼ੁਰਗ ਨੂੰ ਅੱਜ ਵੀ ਯਾਦ ਨੇ। ਇੱਕ ਵਾਰ ਉਹਦੇ ਪੁੱਤਰ ਨੇ ਕਿਸੇ ਕੁੜੀ ਨਾਲ ਛੇੜਖਾਨੀ ਕੀਤੀ। ਕੋਲ ਖੜ੍ਹੇ ਕਿਸੇ ਸਿਆਣੇ ਬੰਦੇ ਨੇ ਉਹਨੂੰ ਟੋਕਿਆ। ਮੁੰਡਾ ਮੂਹਰਿਓਂ ਗਾਲ੍ਹ ਕੱਢ ਕੇ ਬੋਲਿਆ, "ਅਸੀਂ ਤਾਂ ਇੰਜ ਈ ਕਰਦੇ ਹੁੰਨੇ ਆਂ।" ਉਹ ਸਿਆਣਾ-ਬਿਆਣਾ ਬੰਦਾ ਸ਼ਿਕਾਇਤ ਲੈ ਕੇ ਜ਼ੈਲਦਾਰ ਕੋਲ ਪਹੁੰਚ ਗਿਆ। ਜ਼ੈਲਦਾਰ ਆਪਣੇ ਪੁੱਤਰ ਨੂੰ ਕਹਿਣ ਲੱਗਾ, "ਆਪਣੀ ਜੁੱਤੀ ਲਾਹ ਕੇ ਮੇਰੇ ਹੱਥ 'ਚ ਫੜਾ ਦੇ।" ਜਦੋਂ ਜ਼ੈਲਦਾਰ ਆਪਣੇ ਪੁੱਤਰ ਦੇ ਸਿਰ 'ਚ ਜੁੱਤੀਆਂ ਮਾਰਨ ਲੱਗਾ ਤਾਂ ਇਹ ਸਭ ਵੇਖ ਕੇ ਸ਼ਿਕਾਇਤ ਲੈ ਕੇ ਗਿਆ ਉਹ ਬੰਦਾ ਡਰ ਗਿਆ। ਉਹ ਮੁੰਡੇ ਨੂੰ ਛੁਡਾਉਣ ਲੱਗਾ ਤਾਂ ਜ਼ੈਲਦਾਰ ਨੇ ਪੰਜ-ਸੱਤ ਜੁੱਤੀਆਂ ਉਹਦੇ ਵੀ ਰੱਖ ਦਿੱਤੀਆਂ। ਗੜ੍ਹੀ ਪਿੰਡ ਦੇ ਮਾਧੋ ਨੂੰ ਚੜ੍ਹਦੀ ਉਮਰੇ ਘੁਲਣ ਦਾ ਸ਼ੌਕ ਪੈ ਗਿਆ। ਉਹਦੀ ਉਹਦੀ ਬੈਠਕ ਪਿੰਡ ਦੇ ਇੱਕ ਸ਼ਰਾਰਤੀ ਬੰਦੇ ਨਾਲ ਹੋ ਗਈ। ਇੱਕ ਵਾਰ ਖੱਖ ਪਿੰਡ ਤੋਂ ਬਰਾਤ ਆਈ। ਮਾਧੋ ਦੇ ਸਾਥੀ ਨੇ ਕੋਈ ਸ਼ਰਾਰਤ ਕਰ ਦਿੱਤੀ। ਕੇਸ ਜ਼ੈਲਦਾਰ ਕੋਲ ਚਲਾ ਗਿਆ। ਓਨੀਂ ਦਿਨੀਂ ਮਾਧੋ ਪਿੰਡ ਦਾ ਵੱਡਾ ਭਰਾ ਫ਼ੌਜ ਤੋਂ ਛੁੱਟੀ ਆਇਆ ਹੋਇਆ ਸੀ। ਉਹ ਜ਼ੈਲਦਾਰ ਨੂੰ ਮਿਲਿਆ। ਉਹਨੇ ਜ਼ੈਲਦਾਰ ਨੂੰ ਸਾਰੀ ਕਹਾਣੀ ਸੁਣਾਈ। ਉਹਦੀ ਇਜਾਜ਼ਤ ਨਾਲ ਉਹ ਮਾਧੋ ਸਿੰਘ ਨੂੰ ਪਿੰਡੋਂ ਲੈ ਗਿਆ ਤੇ ਫ਼ੌਜ ਵਿੱਚ ਭਰਤੀ ਕਰਵਾ ਦਿੱਤਾ। ਬਾਅਦ 'ਚ ਉਹੀ ਮਾਧੋ ਸਿੰਘ ਭਾਰਤ ਦਾ ਬਹੁਤ ਵੱਡਾ ਪਹਿਲਵਾਨ ਬਣਿਆ। ਇੱਕ ਵਾਰ ਦੀ ਗੱਲ ਐ, ਜ਼ੈਲਦਾਰ ਦੇ ਭਤੀਜੇ ਰਫ਼ੀਕ ਦੀ ਲੜਾਈ ਪਿੰਡ ਦੇ ਮੁੰਡੇ ਰਮਜ਼ਾਨ ਨਾਲ ਹੋ ਗਈ। ਦੋਵਾਂ ਇੱਕ ਦੂਜੇ ਦੇ ਵਾਲ ਫੜੇ ਫੜ ਲਏ। ਰਫ਼ੀਕ ਰਮਜ਼ਾਨ ਨੂੰ ਮਾਂ-ਭੈਣ ਦੀਆਂ ਗਾਲ੍ਹਾਂ ਕੱਢੀ ਜਾਏ। ਰਮਜ਼ਾਨ ਨੇ ਮੂਹਰਿਓਂ ਇੱਕ ਵੀ ਗਾਲ੍ਹ ਨਾ ਕੱਢੀ, ਸਗੋਂ ਉਹਨੂੰ ਆਖੀ ਗਿਆ, "ਰਫ਼ੀਕ, ਤੈਨੂੰ ਰੱਬ ਦਾ ਵਾਸਤਾ, ਗਾਲ੍ਹ ਨਾ ਕੱਢ।" ਅਗਲੇ ਦਿਨ ਦੀ ਗੱਲ ਐ, ਪ੍ਰਾਰਥਨਾ ਵੇਲੇ ਵੱਡੇ ਉਸਤਾਦ ਨੇ ਰਮਜ਼ਾਨ ਦੀ ਗੱਲ ਸਾਰੇ ਬੱਚਿਆਂ ਨੂੰ ਸੁਣਾਈ। ਲੜਾਈ ਵਾਲੀ ਸ਼ਾਮ ਰਮਜ਼ਾਨ ਦਾ ਅੱਬਾ ਰਫ਼ੀਕ ਦੀ ਸ਼ਿਕਾਇਤ ਲੈ ਕੇ ਜ਼ੈਲਦਾਰ ਕੋਲ ਗਿਆ। ਜ਼ੈਲਦਾਰ ਕਹਿਣ ਲੱਗਾ, "ਰਮਜ਼ਾਨ, ਤੈਨੂੰ ਕਿਹੜਾ ਕੋਈ ਗਾਲ੍ਹ ਨਹੀਂ ਆਉਂਦੀ? ਹੁਣੇ ਮੇਰੇ ਸਾਹਮਣੇ ਇਸ ਹਰਾਮਜ਼ਾਦੇ ਨੂੰ ਰੱਜ ਕੇ ਗਾਲ੍ਹਾਂ ਕੱਢ।" ਰਮਜ਼ਾਨ ਮੂਹਰਿਓਂ ਕਹਿਣ ਲੱਗਾ, "ਜ਼ੈਲਦਾਰ ਸਾਹਿਬ, ਮੇਰੇ ਉਸਤਾਦਾਂ ਮੈਨੂੰ ਇਹੋ ਸਬਕ ਸਿਖਾਇਆ ਏ ਕਿ ਕਦੇ ਕਿਸੇ ਨੂੰ ਗਾਲ੍ਹ ਨਹੀਂ ਕੱਢਣੀ। ਮੈਂ ਇਹਨੂੰ ਕਤਲ ਵੀ ਕਰ ਵੀ ਸਕਦਾ ਹਾਂ ਤੇ ਖ਼ੁਦ ਕਤਲ ਹੋ ਵੀ ਸਕਦਾ ਹਾਂ, ਪਰ ਮੇਰੇ ਮੂੰਹੋਂ ਕਦੇ ਕਿਸੇ ਲਈ ਗਾਲ੍ਹ ਨਹੀਂ ਨਿਕਲ ਸਕਦੀ।" ਇਹ ਗੱਲ ਸੁਣਦਿਆਂ ਹੀ ਉਸਤਾਦ ਜਜ਼ਬਾਤੀ ਹੋ ਗਿਆ। ਇਹ ਗੱਲ ਸੁਣ ਕੇ ਬੱਚੇ ਬੜੀ ਦੇਰ ਤਾੜੀਆਂ ਮਾਰਦੇ ਰਹੇ। ਤਾੜੀਆਂ ਮਾਰਨ ਵਾਲਿਆਂ 'ਚ ਪੰਜਵੀਂ ਜਮਾਤ ਦਾ ਵਿਦਿਆਰਥੀ ਰਾਮਾ ਵੀ ਸੀ। ਹੁਣ ਉਹ ਚੁਰਾਨਵੇਂ ਵਰ੍ਹਿਆਂ ਦਾ ਬਾਬਾ ਰਾਮਾ ਬਣ ਚੁੱਕਿਆ ਏ। ਕੁਝ ਦਿਨ ਪਹਿਲਾਂ ਮੈਂ ਉਹਨੂੰ ਮਿਲਣ ਗਿਆ। ਸਾਫ਼-ਸੁਥਰੀ ਦਿੱਖ ਵਾਲੇ ਇਸ ਬਜ਼ੁਰਗ ਨੇ ਮਿੱਠੇ ਬੋਲਾਂ ਨਾਲ ਮੇਰਾ ਸਵਾਗਤ ਕੀਤਾ।
ਅਸੀਂ ਕੋਠੇ 'ਤੇ ਗੱਡੀਆਂ ਕੁਰਸੀਆਂ 'ਤੇ ਬੈਠ ਗਏ ਕਿ ਸੰਤਾਲੀ ਦੇ ਆਰ-ਪਾਰ ਦੀਆਂ ਗੱਲਾਂ ਸ਼ੁਰੂ ਹੋ ਗਈਆਂ। ਜਵਾਨੀ ਦਾ ਵੀ ਨਸ਼ਾ ਹੁੰਦਾ ਏ। ਉਸ ਨਸ਼ੇ 'ਚ ਕਈ ਵਾਰ ਚੰਗੇ-ਮੰਦੇ ਦਾ ਖ਼ਿਆਲ ਨਹੀਂ ਰਹਿੰਦਾ। ਉਦੋਂ ਮੈਂ ਵੀ ਮੁੰਡਿਆਂ ਦੀ ਟੋਲੀ ਵਿੱਚ ਰਲ ਗਿਆ ਸੀ। ਇੱਕ ਵਾਰ ਦੀ ਗੱਲ ਸੁਣਾਵਾਂ। ਅਸੀਂ ਪੰਜ-ਸੱਤ ਮੁੰਡੇ ਘੋੜੇਵਾਹ ਪਿੰਡ ਵੱਲ ਜਾ ਰਹੇ ਸੀ। ਰਾਹ ਵਿੱਚ ਬਾਈ-ਤੇਈ ਵਰ੍ਹਿਆਂ ਦਾ ਮੁੰਡਾ ਜ਼ਖ਼ਮੀ ਹੋਇਆ ਦਰਦ ਨਾਲ ਚੀਕ ਰਿਹਾ ਸੀ। ਮੈਂ ਉਹਨੂੰ ਪਹਿਲਾਂ ਵੀ ਕਈ ਵਾਰ ਵੇਖਿਆ ਸੀ, ਘੋੜੀ 'ਤੇ ਸਵਾਰ ਹੋਇਆ। ਉਹ ਕੋਈ ਰਾਜਕੁਮਾਰ ਲੱਗਦਾ ਹੁੰਦਾ ਸੀ। ਅਸੀਂ ਉਹਦੇ ਕੋਲੋਂ ਲੰਘਣ ਲੱਗੇ ਤਾਂ ਉਹ ਸਾਨੂੰ ਕਹਿੰਦਾ, "ਰੱਬ ਦਾ ਵਾਸਤਾ, ਮੈਨੂੰ ਮਾਰ ਦਿਓ।" ਅਸੀਂ ਹੈਰਾਨ ਹੁੰਦਿਆਂ ਇੱਕ ਦੂਜੇ ਵੱਲ ਵੇਖਣ ਲੱਗੇ। ਉਦੋਂ ਬੰਦਾ ਮਰਨਾ ਕਿਹੜਾ ਕੋਈ ਵੱਡੀ ਗੱਲ ਸੀ। ਦਿਨ-ਰਾਤ ਇਹੋ ਤਾਂ ਕੰਮ ਚੱਲਦਾ ਸੀ। ਅਸੀਂ ਪਿੰਡਾਂ 'ਤੇ ਹਮਲਾ ਕਰਦੇ, ਲੋਕ ਜਾਨ ਬਚਾਉਣ ਲਈ ਦੌੜਦੇ। ਇੱਥੋਂ ਤੱਕ ਕਿ ਮਾਵਾਂ ਆਪਣੇ ਦੁੱਧ ਚੁੰਘਦੇ ਬੱਚੇ ਸੁੱਟ ਕੇ ਦੌੜ ਜਾਂਦੀਆਂ। ਬੰਦੇ ਆਪਣੀਆਂ ਜ਼ਨਾਨੀਆਂ ਨੂੰ ਛੱਡ ਕੇ ਭੱਜ ਜਾਂਦੇ। ਸਾਹਮਣੇ ਮੌਤ ਦੇਖ ਕੇ ਸਾਕ-ਸਕੀਰੀਆਂ, ਰਿਸ਼ਤੇ-ਨਾਤੇ, ਮੋਹ-ਮੁਹੱਬਤ ਸਭ ਕੁਝ ਭੁੱਲ-ਭੁਲਾ ਜਾਂਦਾ। ਪਰ ਇਹੋ ਜਿਹਾ ਵਾਕੁਆ ਪਹਿਲੇ ਕਦੇ ਨਹੀਂ ਸੀ ਹੋਇਆ। ਕਿੱਡੀ ਅਨੋਖੀ ਗੱਲ ਸੀ, ਕੋਈ ਸੋਹਣਾ-ਸੁਨੱਖਾ ਗੱਭਰੂ ਹੱਥ ਜੋੜ ਕੇ ਕਤਲ ਹੋਣ ਲਈ ਮਿੰਨਤਾਂ ਕਰ ਰਿਹਾ ਸੀ। ਮੈਂ ਮਿਆਨ 'ਚੋਂ ਤਲਵਾਰ ਧੂਹਣ ਲੱਗਾ ਤਾਂ ਮੇਰਾ ਹੱਥ ਹੱਥ ਤੇ ਦਿਲ ਦੋਵੇਂ ਕੰਬ ਗਏ। ਮੈਂ ਤਾਂ ਥਾਂਏਂ ਬੁੱਤ ਹੋ ਗਿਆ। ਮੇਰੇ ਮਿੱਤਰ ਵੀ ਦੁਚਿੱਤੀ ਵਿੱਚ ਪੈ ਗਏ। ਉਹਦੇ ਸਿਰਹਾਣੇ ਅਹਿੱਲ ਖੜ੍ਹੇ ਰਹੇ। ਉਹ ਹੱਥ ਜੋੜੀ ਮਿੰਨਤਾਂ ਕਰੀ ਜਾ ਰਿਹਾ ਸੀ। ਸਾਡੇ 'ਚੋਂ ਕੋਈ ਵੀ ਸ਼ਖ਼ਸ ਉਹਨੂੰ ਕਤਲ ਕਰਨ ਦੀ ਹਿੰਮਤ ਨਾ ਕਰ ਸਕਿਆ। ਮੈਂ ਮੂੰਹ ਭੁੰਵਾ ਕੇ ਦੇਖਿਆ ਕਿ ਪਿੰਡ ਦੇ ਜੱਟਾਂ ਦੀ ਟੋਲੀ ਤੁਰੀ ਆ ਰਹੀ ਸੀ। ਉਹਨਾਂ ਦੇ ਹੱਥਾਂ ਵਿੱਚ ਫੜੀਆਂ ਛਵੀਆਂ ਤੇ ਤਲਵਾਰਾਂ ਦੇ ਲਸ਼ਕੋਰੇ ਨਾਲ ਅੱਖਾਂ ਚੁੰਧਿਆ ਰਹੀਆਂ ਸਨ। ਉਹਨਾਂ ਵੱਲ ਵੇਖਦਿਆਂ ਹੀ ਮੈਂ ਧਰਮ-ਸੰਕਟ ਵਿੱਚੋਂ ਨਿਕਲ ਆਇਆ। ਮੈਂ ਉਸ ਜ਼ਖ਼ਮੀ ਮੁੰਡੇ ਨੂੰ ਆਖਿਆ, "ਸੋਹਣਿਆ, ਤੇਰਾ ਛੁਟਕਾਰਾ ਇੰਜ ਨਹੀਂ ਹੋਣਾ। ਉਹ ਬੰਦੇ ਜਦੋਂ ਤੇਰੇ ਕੋਲ ਦੀ ਲੰਘਣ ਤਾਂ ਤੂੰ ਉਹਨਾਂ ਨੂੰ ਗਾਲ੍ਹਾਂ ਕੱਢਦਿਆਂ ਆਖੀਂ ਕਿ ਮੈਨੂੰ ਵੀ ਮਾਰੋ।" ਅਸੀਂ ਹਾਲੇ ਥੋੜ੍ਹੀ ਦੂਰ ਗਏ ਸਾਂ ਕਿ ਸਾਨੂੰ ਉਸ ਮੁੰਡੇ ਦੀ ਗਾਲ੍ਹ ਸੁਣਾਈ ਦਿੱਤੀ। ਅਸੀਂ ਰੁਕ ਕੇ ਪਿਛਾਂਹ ਵੇਖਿਆ। ਕੋਈ ਨੌਜਵਾਨ ਗੁੱਸੇ ਵਿੱਚ ਤਲਵਾਰ ਚੁੱਕੀ ਉਸ ਮੁੰਡੇ ਵੱਲ ਉੱਲਰਿਆ। ਚੜ੍ਹਦੇ ਸੂਰਜ ਦੀ ਰੌਸ਼ਨੀ 'ਚ ਤਲਵਾਰ ਲਿਸ਼ਕੀ। ਇੱਕ ਚੀਕ ਉੱਭਰੀ ਤੇ ਫਿਰ ਚੁਫੇਰੇ ਚੁੱਪ ਛਾ ਗਈ। ਅਸੀਂ ਉੱਥੋਂ ਤੁਰ ਪਏ। ਉਹਦੀ ਗਾਲ੍ਹ ਨੇ ਮੇਰਾ ਮਨ ਕੌੜਾ ਕਰ ਦਿੱਤਾ ਸੀ। ਮੈਂ ਖ਼ੁਦ ਹੈਰਾਨ ਸਾਂ ਕਿ ਮੈਨੂੰ ਕੀ ਹੋ ਗਿਆ। ਇੱਕ ਦਿਨ ਪਹਿਲਾਂ ਅਸੀਂ ਬਘਿਆੜੀ ਪਿੰਡ 'ਤੇ ਹਮਲਾ ਕੀਤਾ ਸੀ। ਉਹ ਵੀ ਮੁਸਲਮਾਨਾਂ ਦਾ ਵੱਡਾ ਪਿੰਡ ਸੀ। ਨੇੜਲੇ ਕਈ ਪਿੰਡਾਂ ਦੇ ਮੁਸਲਮਾਨ ਉੱਥੇ ਇਕੱਠੇ ਹੋ ਗਏ ਸਨ। ਉਹ ਮੰਜ਼ਰ ਮੈਨੂੰ ਕਦੇ ਨਹੀਂ ਭੁੱਲਿਆ। ਕੋਈ ਵਾਰ ਕਰ ਰਿਹਾ, ਕੋਈ ਖ਼ੁਦ ਨੂੰ ਬਚਾ ਰਿਹਾ, ਕੋਈ ਦੌੜ ਰਿਹਾ, ਕੋਈ ਹੱਥ ਜੋੜ ਰਿਹਾ। ਚੁਫੇਰੇ ਚੀਕ-ਚਿਹਾੜਾ, ਘੋੜਿਆਂ ਦੀਆਂ ਟਾਪਾਂ ਦਾ ਸ਼ੋਰ। ਉੱਥੇ ਦੋ ਘੰਟਿਆਂ 'ਚ ਬਾਈ ਸੌ ਬੰਦਾ ਕਤਲ ਹੋਇਆ ਸੀ। ਇੱਕ ਕਮਰੇ ਵਿੱਚ ਅਸੀਂ ਦੇਖਿਆ ਕਿ ਔਰਤਾਂ ਦੀਆਂ ਲਾਸ਼ਾਂ ਦਾ ਢੇਰ ਲੱਗਾ ਹੋਇਆ ਸੀ। ਬਘਿਆੜੀ ਪਿੰਡ ਦੀਆਂ ਗਲੀਆਂ ਲਹੂ ਨਾਲ ਚਿੱਕੜ ਹੋ ਗਈਆਂ ਸਨ। ਇੰਨਾ ਕੁਝ ਵੇਖ ਕੇ ਵੀ ਮਨ ਨਹੀਂ ਸੀ ਉਧਰਿਆ, ਪਰ ਕਤਲ ਹੋਣ ਲਈ ਹੱਥ ਜੋੜਦਾ ਉਹ ਗੱਭਰੂ ਅੱਖਾਂ 'ਚੋਂ ਓਝਲ ਨਹੀਂ ਸੀ ਹੋ ਰਿਹਾ। ਤਲਵਾਰ ਮੈਨੂੰ ਮਨਾਂ ਮੂੰਹੀਂ ਭਾਰੀ ਲੱਗਣ ਲੱਗ ਪਈ। ਹੱਥ ਪੈਰ ਝੂਠੇ ਪੈ ਗਏ। ਬਾਬਕ ਪਿੰਡ ਦੀ ਫਿਰਨੀ ਤੋਂ ਮੈਂ ਮੁੜਨ ਦਾ ਫ਼ੈਸਲਾ ਕਰ ਲਿਆ। ਮੇਰੇ ਸਾਥੀ ਹੈਰਾਨ ਹੋਏ। ਮੈਥੋਂ ਕਾਰਨ ਪੁੱਛਣ ਲੱਗੇ। ਮੈਂ ਤਾਂ ਬੱਖੀ 'ਚ ਉੱਠੇ ਸੂਲ ਦਾ ਝੂਠ ਬੋਲ ਦਿੱਤਾ। ਬਾਅਦ 'ਚ ਸੱਜਣ-ਮਿੱਤਰ ਸੱਦਣ ਵੀ ਆਉਂਦੇ ਰਹੇ, ਪਰ ਉਸ ਦਿਨ ਤੋਂ ਬਾਅਦ ਮੈਂ ਪਿੰਡੋਂ ਬਾਹਰ ਪੈਰ ਨਹੀਂ ਸੀ ਪਾਇਆ। ਇਹਨਾਂ ਗੱਲਾਂ ਨੂੰ ਬੜੇ ਵਰ੍ਹੇ ਬੀਤ ਗਏ ਨੇ ਪੁੱਤਰਾ। ਉਸ ਮੁੰਡੇ ਦੇ ਕਤਲ ਹੋਣ ਲਈ ਪਾਏ ਵਾਸਤੇ ਅੱਜ ਵੀ ਨਹੀਂ ਭੁੱਲਦੇ। ਉਹਦੇ ਮੂੰਹੋਂ ਨਿਕਲੀ ਗਾਲ੍ਹ ਅੱਜ ਵੀ ਨਹੀਂ ਅੱਜ ਵੀ ਕੰਨਾਂ ਵਿੱਚ ਗੂੰਜਦੀ ਐ। ਅੱਜ ਵੀ ਜਦੋਂ ਉਹ ਵੇਲਾ ਯਾਦ ਆ ਜਾਏ ਤਾਂ ਮੂੰਹ 'ਚੋਂ ਬੁਰਕੀ ਡਿੱਗ ਜਾਂਦੀ ਏ। ਅੱਜ ਵੀ ਕਦੇ-ਕਦੇ ਅੱਧੀ ਰਾਤੇਂ ਅੱਖ ਖੁੱਲ੍ਹ ਜਾਂਦੀ ਐ। ਫਿਰ ਸੋਚਾਂ ਦੀ ਲੜੀ ਤੁਰ ਪੈਂਦੀ ਐ। ਪਛਤਾਵਾ ਹੁੰਦਾ ਏ ਕਿ ਉਹਨਾਂ ਲੋਕਾਂ ਦਾ ਕੀ ਕਸੂਰ ਸੀ। ਅਗਰ ਹਿੰਦੂ ਸਿੱਖਾਂ ਨੂੰ ਕਿਸੇ ਨੇ ਕਤਲ ਕੀਤਾ ਸੀ ਤਾਂ ਉਹਨਾਂ ਦੇ ਕਾਤਲ ਤਾਂ ਉੱਧਰ ਸਨ। ਜਿਨ੍ਹਾਂ ਨੂੰ ਅਸੀਂ ਇੱਧਰ ਕਤਲ ਕੀਤਾ ਹੈ, ਉਹ ਤਾਂ ਸਾਰੇ ਬੇਕਸੂਰ ਸਨ। ਅੱਜ ਮੇਰੇ ਮਨ 'ਤੇ ਮਨਾਂ ਮੂੰਹੀਂ ਬੋਝ ਐ। ਮਾਫ਼ੀ ਵੀ ਮੰਗੀਏ ਤਾਂ ਕੀਹਦੇ ਕੋਲੋਂ ਮੰਗੀਏ? ਬਘਿਆੜੀ ਪਿੰਡ 'ਚੋਂ ਤਾਂ ਸ਼ਾਇਦ ਕੋਈ ਬਚ ਕੇ ਗਿਆ ਹੋਵੇ। ਫਿਰ ਵੀ ਮੈਂ ਉਹਨਾਂ ਸਾਰੇ ਬੇਕਸੂਰ ਲੋਕਾਂ ਦੇ ਬੱਚਿਆਂ ਕੋਲੋਂ ਮਾਫ਼ੀ ਮੰਗਦਾਂ, ਮੈਂ ਜਿਨ੍ਹਾਂ ਨੂੰ ਕਤਲ ਕੀਤਾ ਜਾਂ ਕਤਲ ਕਰਨ ਲਈ ਸਾਥੀਆਂ ਨੂੰ ਹੱਲਾਸ਼ੇਰੀ ਦਿੱਤੀ। ਚਾਣਚੱਕ ਉਹਦੇ ਚਿਹਰੇ 'ਤੇ ਸ਼ਾਂਤੀ ਦਾ ਭਾਵ ਪੱਸਰ ਗਿਆ। ਤੁਸੀਂ ਹਮਲੇ ਕਰਦੇ ਰਹੇ, ਨਿਰਦੋਸ਼ ਲੋਕਾਂ ਨੂੰ ਕਤਲ ਕਰਦੇ ਰਹੇ। ਇੱਕ ਗੱਲ ਮੇਰੀ ਸਮਝ 'ਚ ਨਹੀਂ ਆਈ ਕਿ ਉਸ ਮੁੰਡੇ ਦੇ ਕਤਲ ਨੂੰ ਤੁਸੀਂ ਕਿਉਂ ਦਿਲ 'ਤੇ ਲਗਾ ਲਿਆ ਸੀ? ਗੱਲਬਾਤ ਦੇ ਅਖ਼ੀਰ 'ਚ ਮੈਂ ਸਵਾਲ ਕੀਤਾ। ਤੋਬਾ, ਤੋਬਾ, ਤੋਬਾ। ਬਾਬੇ ਰਾਮੇ ਦਾ ਲੰਬਾ ਹਉਕਾ ਭਰਿਆ। ਬਾਬੇ ਰਾਮੇ ਨੇ ਲੰਬਾ ਹਉਕਾ ਭਰਿਆ। ਵਕਤ ਦੇ ਰੰਗ ਬੜੇ ਨਿਰਾਲੇ ਨੇ ਪੁੱਤਰਾ। ਉਹ ਮੁੰਡਾ ਜਿਹਨੇ ਕਤਲ ਹੋਣ ਲਈ ਸਾਡੇ ਪਿੰਡ ਦੇ ਜੱਟਾਂ ਨੂੰ ਗਾਲ੍ਹ ਕੱਢੀ ਸੀ, ਪਤਾ ਉਹ ਕੌਣ ਸੀ? ਉਹਨੇ ਸਾਵਲੀਆਂ ਨਜ਼ਰਾਂ ਮੇਰੇ ਚਿਹਰੇ 'ਤੇ ਟਿਕਾ ਦਿੱਤੀਆਂ ਸਨ।
ਕੌਣ ਸੀ? ਮੇਰਾ ਮਨ-ਮਸਤਕ ਜਗਿਆਸਾ ਨਾਲ ਭਰ ਗਿਆ ਸੀ। ਜਿਹਨੇ ਕਦੇ ਜ਼ੈਲਦਾਰ ਨੂੰ ਕਿਹਾ ਸੀ ਕਿ ਮੈਂ ਕਤਲ ਵੀ ਕਰ ਸਕਦਾ ਹਾਂ ਤੇ ਖ਼ੁਦ ਵੀ ਹੋ ਸਕਦਾ ਹਾਂ, ਪਰ ਕਦੇ ਕਿਸੇ ਨੂੰ ਗਾਲ੍ਹ ਨਹੀਂ ਕੱਢ ਸਕਦਾ। ਕਤਲ ਹੋਣ ਲਈ ਉਹਨੂੰ ਗਾਲ੍ਹ ਕੱਢਣੀ ਪਈ ਸੀ। ਉਹ ਰਮਜ਼ਾਨ ਸੀ ਪੁੱਤਰਾ, ਉਹੀ ਰਮਜ਼ਾਨ ਜਿਹਦੇ ਲਈ ਕਦੇ ਅਸੀਂ ਤਾੜੀਆਂ ਮਾਰੀਆਂ ਸਨ। ਗੱਲ ਮੁਕਾਉਂਦਿਆਂ ਬਾਬੇ ਨੇ ਦੋਵੇਂ ਹੱਥ ਜੋੜ ਕੇ ਅੰਬਰ ਵੱਲ ਨੂੰ ਉਠਾ ਲਏ ਸਨ। Thank you. Please like, share and subscribe.